ਸੋਨੇ ਦਾ ਪਹਿਲਾ ਦੁਸਹਿਰਾ ਅੱਜ ਆ ਨਾ, ਸਹੁਰੇ ਪਿੰਡ ਪਹਿਲਾ ਦੁਸਹਿਰਾ ਮਨਾਊਗੀ ਅੱਜ ਸਾਹਮਣੇ। ਦੁਸਹਿਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਸਾਡੇ ਬੰਨੀਓ ਤੇ ਸਾਡੇ ਸਾਰੇ ਪਰਿਵਾਰ ਬੰਨੀਓ ਲੱਖ ਲੱਖ ਮੁਬਾਰਕਾਂ।
ਛੱਡ ਦੇ, ਛੱਡ
ਦੇ ਬਈ। ਜੈ ਮਾਤਾ ਦੀ। ਆ ਪਿੱਪਲ ਜਿਹਨੂੰ ਲੱਗਦੇ ਆ ਪਤਾਸੇ। ਲਓ ਜੀ, ਟਿੱਕੀਆਂ ਹੋ ਗਈਆਂ ਰੈਡੀ। ਆ ਜਾਓ ਵੀ ਜਿਹਨੇ ਜਿਹਨੇ ਛਕਣੀਆਂ ਟਿੱਕੀਆਂ।
ਹਾਂ, ਉੱਠ ਜਾਣਾ ਨੀ ਸਾਂਝੀ ਤੇ? ਕਿੰਨੇ ਵਜੇ ਜਾਣਾ ਤੁਸੀਂ?
ਅਸੀਂ 5 ਵਜੇ।
ਚੱਲ।
5 ਵਜੇ ਜਾਣਾ ਅਸੀਂ ਤਾਂ।
ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਹੈਪੀ ਦੁਸਹਿਰਾ ਪਹਿਲਾਂ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲੇ ਆ ਸਾਂਝੀ ਤਾਰਨ ਅੱਜ, ਜਾ ਕੇ ਸਾਂਝੀ ਲਾਵਾਂਗੇ।
ਆਪਦੇ ਵਰਗੇ ਦੇ ਖੋਲ।
ਕਮੈਂਟਰੀ ਤਾਂ ਨਹੀਂ ਕਰਨੀ?
ਤੇਰੇ ਵਰਗੇ ਆ।
ਆਪਦੇ ਘਰੇ ਚੱਲੀ ਆ। ਉਹ ਲਿਆਵਾਂ ਅਗਲੇ ਸਾਲ। ਝੂਟੇ ਵੱਲ ਲੱਗ ਗਿਆ ਤੂੰ ਕਾਹਨੂੰ ਫਿਰ? ਹੈਂ?
ਸੂਰਜ ਰੱਖ ਲਿਓ, ਚੰਦ ਤਾਰ ਦਿਓ।
ਬਕੋਸ ਵੀ ਰੱਖ।
ਹੱਥ ਵੀ ਰੱਖ ਦਿੰਦੇ ਉਹਦੇ?
ਨਹੀਂ, ਨਹੀਂ।
ਹੱਥ ਵੀ ਰੱਖ ਦਿੰਦੇ?
ਨਹੀਂ, ਨਹੀਂ।
ਆ ਲੈ ਚੁੰਨੀ ਓਏ।
ਸਾਂਝੀ ਦੇ ਰੱਖਣੇ ਆ ਨਾ ਰਿੰਕੂ?
ਕੀ?
ਸਾਂਝੀ ਦੇ ਹੱਥ ਪੈਰ।
ਭਾਵੇਂ ਸਾਰੇ ਹੀ ਰੱਖੇ ਹੋਣ, ਦੇਖ ਲਓ, ਮੇਨ ਮੇਨ ਰੱਖਣੇ ਉਹ ਰੱਖ, ਉਹ ਉਹਦੇ ਵਿੱਚ ਹੀ ਆ ਫੇਰ।
ਇੱਧਰ ਹੱਥ ਤਿੰਨ।
ਬਸ ਰੱਖਿਓ, ਦੇਖ ਕੇ ਆਪਦੇ ਹੱਥ ਨਾਲ ਸਾਂਭ ਕੇ ਬਸ ਰੱਖ ਲਿਓ, ਵੱਡੀ ਹੋਈ ਆ ਝੌਂਪੜੀ।
ਆਓ ਉਧਰ ਆ ਗਏ ਲੱਭੂ ਜੀ ਆਪਣੇ।
ਆ ਗਏ ਓਏ, ਲੱਗਦਾ ਨਾ ਹੱਥ ਲਾ ਦੇ ਵੀ ਆਉਂਦਾ ਨਹੀਂ ਤੂੰ। ਸਾਰੇ ਕਿੱਥੇ ਨਹਾਤਾ ਜਾਂਦਾ। ਚਲੋ ਕਰਾ ਟਰੈਕਟਰ ਟਰੂਟਰ ਕਢਾਈਏ।
ਹੋਰ।
ਚਲੋ ਵੀ ਮੈਂ ਫਿਰ
ਲੇਟ ਹੋਏ ਨਾ।
ਚਲੋ ਓਏ। ਚਲੋ। ਉਹ ਤਾਂ ਜ਼ੋਰ ਲੱਗਣ ਲੱਗ ਗਿਆ ਹੁਣ ਸਾਂਝੀ ਨੂੰ। ਦਮ ਦਵਾ ਦੋ ਮੋਹ ਨੂੰ, ਦਮ ਦਵਾ ਦੋ।
ਹਾਂ, ਜ਼ੋਰ ਲੱਗਦਾ ਇੱਕ ਉੱਚਾ ਨੀਵਾਂ ਥਾਂ।
ਉਹ ਕੀ ਕੀਤਾ ਢੋਲ ਵਾਲੇ ਦੇ? ਉਹ ਮੱਥੇ ਤੇ ਵੀ ਲਾਇਆ ਪਿਆ ਕੁਛ। ਗਲਤ ਗੱਲ ਆ।
ਕਾਲੀ ਟੇਪ ਹੋਊ।
ਹਾਂ, ਟੇਪ ਲਾਈ ਵੀ ਆ।
ਕਾਲੀ ਟੇਪ ਲਾਈ ਵੀ ਆ, ਉਹ ਦੂਜੀ ਸਾਈਡ
ਮਾਮਾ, ਮੱਥਾ ਕਾਲਾ ਕੀਤਾ ਪਿਆ ਉਹਦਾ।
ਐ ਸਿੱਧਾ ਪਾਸਾ ਰਹੇ ਆ।
ਪੁੱਠਾ ਏ।
ਪੀਓ ਚਾਹ। ਓਏ, ਆ ਵੀ ਲਾ ਦੇ, ਮੂੰਹ ਰਹਿ ਗਏ ਮਾਤਾ ਦੇ।
ਕਿਉਂ?
ਓ ਮੰਮੂ।
ਓਏ, ਉਹਦੇ ਹੁਣ।
ਹਾਂ, ਹੁਣ ਬਣਿਆ ਢੋਲ ਵਾਲਾ ਤਾਂ ਸਹੀ ਗੱਲ ਆ। ਚਲੋ ਬਈ।
ਤੂੰ ਬਹਿ ਜਾ ਇੱਥੇ, ਉਹ ਬਾਲੇ।
ਹਾਂਜੀ ਮੰਮਾ, ਆਪਾਂ ਨੂੰ ਅੱਜ ਮਿਹਣੇ ਵਾਲੇ ਮਿਲਣੇ ਆ ਸੀ, ਸਾਂਝੀ ਤਾਰ ਵੀ ਐ ਦੇਖੀ।
ਓਏ ਲੱਭੂ।
ਸੁੱਤੇ ਪਏ ਨਾ ਜਾਗੇ।
ਚਲੋ।
ਚਲੋ ਵੀ ਮਾਰੋ ਸੈਲਫ ਕਰਾਂ।
ਹੋ ਗਿਆ ਜੇ ਹੁਣ ਵਾਲੇ ਬਹਿ ਜਾਣੇ, ਭਰਮ ਜੀ ਹੋਏ ਟਰਾਲੀ।
ਆਹੋ, ਬਹਿ ਜਾਣ ਦੇ, ਇਕੱਠ ਵਾਲਾ ਟਰਾਲੀ 'ਚ। ਉਹ ਮੈਨੂੰ ਲੱਗਦਾ ਰਾਤ ਬੁੜੀਆਂ ਤੁਸੀਂ ਨਚਾ ਨਚਾ ਹੰਭਾਤੀਆਂ, ਤਾਂ ਨਹੀਂ ਉੱਠੀਆਂ ਅੱਜ। ਰਾਤ ਨਚਾਈਆਂ ਵਾਲੀਆਂ। ਚਲੋ ਜੀ। ਗੋਤਾ ਗੋਤਾ ਡੁੱਬ ਗਿਆ ਸੀ ਓਏ, ਚੁੱਭੀ ਲੱਗ ਗਈ ਸੀ।
ਓਏ, ਇਹਦੇ ਚ ਗੱਬ ਜੀ ਹੁੰਦੀ ਆ ਨਾ।
ਹਾਂ। ਓ ਰਵੀ, ਇਧਰੋਂ ਤੂਈ ਵਾਲਾ ਸਮਾਨ ਨਾ ਆ ਜੇ ਉੱਤੇ।
ਚਲੋ।
ਮੈਂ ਆਉਂਗਾ।
ਆਜੋ, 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 ਤਾਰੋ ਕਰਾਂ ਸਾਂਝੀ।
ਜਗ੍ਹਾ ਜੀ ਘਟਦੀ ਆ। ਤੂੰ ਗਾਂਹ ਨੂੰ ਹੀ ਆ ਜਾ।
ਆਜੋ।
ਇੱਥੇ ਕੁ ਆ ਜਾ, ਬਹੁਤ ਆ ਦੇ।
ਉਹ ਆ ਗਈ ਨਾ ਇੱਕ ਸਾਂਝੀ। ਓ ਬਈ।
ਦੇਖ ਲਈ ਪਹਿਲਾਂ। ਹਾਂ, ਬਸ ਠੀਕ ਆ, ਬੈਲੈਂਸ ਜਿਹਾ ਹੈਗਾ।
ਹਾਂ, ਦੇ ਬਈ।
ਛੱਡ ਦੇ, ਛੱਡ
ਜ਼ੋਰ ਸੇ ਬੋਲੋ।
ਜੈ ਮਾਤਾ ਦੀ।
ਓਏ, ਅਗਲੇ ਸਾਲ ਫੇਰ ਆਵਾਂਗੇ ਲੈ ਕੇ।
ਤਾਰੇ, ਤਾਰੇ, ਤਾਰੇ ਫੜਾ ਓਏ ਗੋਤਾਖੋਰਾਂ ਨੂੰ। ਢੋਲ ਵਾਲਾ ਤਾਂ ਓਏ।
ਉਹਨੂੰ ਫੜਾ ਦੇ, ਦੀਵਾ ਤੋਂ ਫੜਾ ਦੀ ਪਹਿਲਾਂ।
ਢੋਲ ਵਾਲਾ ਤਾਰ ਦੇ।
ਰੱਖ ਲਈ, ਦੀਵਾ ਧਰਾਂਗੇ ਉੱਤੇ।
ਇਹ ਤਾਂ ਬੁੱਟਰ ਵਾਲੇ ਠੇਕੇਦਾਰ ਨੇ ਬਣਾਇਆ ਲੱਗਦਾ ਵੀ। ਚੱਲ ਆ। ਢੋਲ ਵਾਲਾ ਇਹਨੇ ਲੈ ਜਾਣਾ ਭਾਰ ਤਾਂ। ਚਲੋ ਢੋਲ ਵਾਲਿਆ। ਆ ਮਾਰੋ ਢੋਲ ਵਾਲਿਆ।
ਉਹ ਚੱਲ, ਚੱਲ ਯਾਰ।
ਫੜ ਲਿਆ, ਫੜ ਲਿਆ ਓਏ, ਓਏ ਫੜ ਲਿਆ।
ਓਏ ਪਾਲਾ ਚੱਪਲ ਚੱਕ ਲੈਂਦੇ।
ਆਇਆ, ਆਇਆ, ਆ ਜਾ, ਆਇਆ।
ਪਾਲਾ ਸਰਦੀ। ਜ਼ੋਰ ਲਾ ਕੇ।
ਆ ਜਾ, ਆ ਜਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਨਾਲ ਜਿਹੜੀ ਹਾਈਪ ਦੀ ਆਪਸ਼ਨ ਹੁੰਦੀ ਹੈ, ਹਰੇਕ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ। ਸਭ ਤੋਂ ਪਹਿਲਾਂ ਦੁਸਹਿਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਸਾਡੇ ਬੰਨੀਓ ਤੇ ਸਾਡੇ ਸਾਰੇ ਪਰਿਵਾਰ ਬੰਨੀਓ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ, ਤੇ ਦੁਸਹਿਰਾ ਸਾਰਿਆਂ ਲਈ ਹਾਸੇ ਖੇੜੇ ਤੇ ਖੁਸ਼ੀਆਂ ਭਰਿਆ ਹੋਵੇ। ਅੱਜ ਦੁਸਹਿਰਾ ਵੀ ਆ ਤੇ ਦਸਵੀਂ ਵੀ ਆ। ਹੁਣ ਆਪਾਂ ਚੱਲੇ ਆ ਦਸਵੀਂ ਤੇ ਬਾਬੇ ਸ਼ਹੀਦ ਦੀ ਮੱਥਾ ਟੇਕਣ।
ਫੇਰ ਕਿੱਥੇ
ਫੇਰ ਜਾਵਾਂਗੇ ਦੁਸਹਿਰਾ ਦੇਖਣ।
ਆਹ ਲਾ, ਕਿੱਥੇ ਜਾਣਾ ਹੈ?
ਰਾਏਕੋਟ।
ਓ ਜਾ, ਸੁੱਤੀ ਪਈ ਨੂੰ ਤੜਕੇ ਨੂੰ ਮੈਂ ਉਠਾਇਆ, ਤੂੰ ਤਾਂ ਸਾਂਝੀ ਤੇ ਵੀ।
ਹੋ ਗਿਆ।
ਮੈਂ ਤਾਂ 5, ਮੈਂ 3 ਵਜੇ ਉੱਠ। ਪਹਿਲਾਂ ਤਾਂ ਆਇਆ ਜੀ ਉੱਠ। ਮੈਂ ਕਿਹਾ ਚੱਲ ਸਾਂਝੀ ਤੇ ਤਾਰਨੀ ਆ। ਕਿੰਨੇ ਵੱਜ ਗਏ? ਮੈਂ ਕਿਹਾ 3:30, ਪਤਾ ਨਹੀਂ ਕਿੰਨੇ ਵੱਜੇ ਵੇ। ਨਹੀਂ, ਨਹੀਂ, ਕਹਿੰਦੀ ਅਸੀਂ ਤਾਂ 5 ਵਜੇ ਜਾਣਾ। ਫਿਰ ਤਾਂ ਤੁਹਾਨੂੰ ਤਾਂ
3 ਵਜੇ ਦਾ ਅਲਾਰਮ ਲਾਇਆ ਹੋਇਆ, ਮੈਂ ਕਿਹਾ ਇੰਨੀ ਸਾਝਰੇ ਕੀ ਆ ਉੱਥੇ?
ਤਾਂ ਉਹ ਗੱਲ ਹੋ ਗਈ, ਲੋਕੀ ਸੁੱਤੇ ਪਏ ਨਾ ਜਾਗੇ, ਅਸੀਂ ਸਾਂਝੀ ਤਾਰ ਵੀ ਆਏ।
ਹਾਂ, ਬੜੇ ਲੋਕ ਕਹਿੰਦੇ ਸੀ ਸਾਨੂੰ।
ਕਹਿਣਾ ਹੀ ਆ, ਤੁਸੀਂ ਤਾਂ ਗਏ ਹੀ 6 ਵਜੇ ਪਹੁੰਚੇ ਹੋਵੋਗੇ।
ਲੈ, ਅਸੀਂ 5:30 ਪਹੁੰਚ ਗਏ।
6 ਵਜੇ, 6:30, ਮੈਂ ਕਿਹਾ ਡੈਡ ਆਏ ਹੀ ਨਹੀਂ ਗੇ, ਸਾਂਝੀ ਤਾਰਨ ਗਏ ਕਿ ਕਿੱਥੇ ਚਲੇ ਗਏ?
ਬਾਬੇ ਸ਼ਹੀਦੀ ਪਹੁੰਚ ਚੁੱਕੇ ਆ। ਆਹ ਪਿੱਪਲ ਆ, ਜਿਹਨੂੰ ਲੱਗਦੇ ਆ ਪਤਾਸੇ।
ਹੁਣ ਵੀ ਲੱਗਦੇ ਆ ਕਿ ਪਹਿਲਾਂ ਲੱਗਦੇ ਸੀ?
ਹੁਣ ਵੀ ਲੱਗਦੇ ਆ।
ਲੱਗਦੇ ਆ?
ਹਾਂ, ਕਈ ਸਾਲਾਂ ਬਾਅਦੋਂ ਲੱਗਦੇ ਆ। ਆਹ ਪਿੱਪਲ ਆ ਜੀ।
ਇਹ ਜੋ ਸਥਾਨ ਆ ਬਾਬੇ ਸ਼ਹੀਦਾਂ ਦਾ, ਇਹ ਆਪਣੇ ਪਿੰਡ ਹੀ ਝੋਲੜਾ ਤੇ ਬਹੁਤ ਹੀ ਪਵਿੱਤਰ ਤੇ ਸ਼ਕਤੀ ਵਾਲਾ ਸਥਾਨ ਆ।
ਚਲੋ।
ਮਾੜਾ ਮੈਲਟ ਕਰਦੀ ਸੀ।
ਚਲੋ ਚਲੋ ਯਾਰ, ਮੁੜ ਕੇ ਵੀ ਆਉਣਾ। ਤੂੰ ਤਾਂ ਕਹਿੰਦੀ 11 ਵਜੇ ਨੂੰ ਆਪਾਂ ਉਧਰੋਂ ਮੁੜ ਆਵਾਂਗੇ ਜਿਉਂ ਟੰਗ ਕੇ। ਹਾਂ, 11 ਦਾ ਤੂੰ ਇੱਥੇ ਘਰੇ ਹੀ ਵਜਾਤੇ ਆ।
ਮੈਂ ਨਹੀਂ ਵਜਾਏ।
ਹੋਰ ਕਿਹਨੇ ਵਜਾਏ ਆ? ਚਲੋ ਚਲੋ ਫਿਰ ਜੌਂ ਤੋੜ ਲੈ। ਮੰਮੀ, ਤੂੰ ਅੱਜ ਲੈ ਕੇ ਗਈ ਸੀ ਤਾਰਨ ਨੂੰ?
ਤੇ ਹੋਰ ਆ ਦੇਖ ਇੱਥੋਂ।
ਕਾਹਦੇ ਨਾਲ ਬੰਨਣੇ ਆ?
ਹਾਂ, ਠੀਕ ਆ ਭਾਬੀ।
ਮੈਂ ਕਹਿੰਦਾ ਇਹ ਸਾਰੇ ਹੀ ਤਾਰੇ ਆਉਣੇ ਆ ਜੀ।
ਨਹੀਂ ਨਹੀਂ ਨਹੀਂ, ਦੀਵਾਲੀ ਨੂੰ ਰੱਖਾਂਗੇ ਆਪਾਂ।
ਅੱਛਾ, ਹਜੇ ਉਹਨੇ ਦਾ ਲੱਖਣੇ ਆ ਇਹ।
ਹਟੜੀ ਤੇ ਰੱਖਾਂਗੇ। ਬਹੁਤ ਸੋਹਣੇ ਹੋਇਆ ਜੋ ਤਾਂ ਆਪਣੇ।
ਬੜੇ ਚੱਕ ਬੰਨ ਫਿਰ। ਚੱਲ।
ਇੰਦਰ ਕਹਿੰਦਾ ਜਾਣ ਨੂੰ ਰਹਿਣ ਦੇ, ਮੇਰੀ ਟੰਗ ਦੇ।
ਹਾਂ,
ਬਹੁਤ ਸੁੱਖੇ।
ਪੇਕਿਆਂ ਨੂੰ ਜਾਣ ਨੂੰ ਤਿਆਰ ਹੀ ਰਹਿਣੀ ਆ। ਲੈ ਲੈ। ਬਾ ਟੰਗ ਲੈ, ਆ ਜਾ, ਰਹਿਣ ਦੇ, ਲਾ ਦੇ ਲੀੜੇ। ਉੱਥੇ ਵੀ ਟੰਗਣੀ ਆ ਜਾ ਕੇ। ਆ ਜਾਓ ਹੁਣ, ਬਹੁਤ ਜੋ ਚੁਗਲੀਆਂ ਕਰ ਲਿਓ ਯਾਰ।
ਨਹੀਂ, ਵਧੀਆ।
ਚਲੋ ਚਲੋ ਕਰਾਂ।
ਆ ਚੱਪਲਾਂ ਪਾ ਕੇ ਜਾਣਾ।
ਫੇਰ ਕੀ ਆ, ਗੱਡੀ ਦਾ ਬਹਿ ਜਾਣਾ।
ਓਏ
ਬਾਹਲੀ ਨਹੀਂ ਟੌਰ ਕੱਢ ਕੇ ਜਾਈਦੀ ਹੁੰਦੀ ਪੇਕਿਆਂ ਨੂੰ, ਸਹੁਰਿਆਂ ਨੂੰ ਸੱਚ।
ਪੇਕਿਆਂ ਨੂੰ।
ਇਹ ਤਾਂ ਐਂ ਲੰਘ ਜਾਂਦਾ ਚੋਬਰ ਤਾਂ। ਤੂੰ ਕੱਢ ਲਾ ਤੈਨੂੰ, ਤੂੰ ਆਦੇ ਪਿੰਡ ਜਾਣਾ। ਕੱਲੇ ਜੌਂ ਦੀ ਟੰਗਣੇ ਆ, ਹੋਰ ਨਹੀਂ ਲੈ ਕੇ ਜਾਣਾ ਕੋਈ? ਖੀਰ ਖੂਰ ਲੈ ਜਾਂਦੀ, 10ਵੀਂ ਸੀ ਅੱਜ ਪਈ ਆਪਣੀ ਖੀਰ,
ਹੈਂ, ਖੀਰ ਤਾਂ ਮੰਮੀ ਨੇ ਵੀ ਬਣਾ ਲੈਣੀ, ਤੂੰ ਡੱਬਾ ਲੈ ਲਾਂਗੇ।
ਭੋਗ ਲੈ ਜਾਣਾ ਸੀ।
ਉਹਨਾਂ ਨੇ ਬਣਾ ਲੈਣਾ।
ਚਲੋ ਉਹ ਜਾਣਾ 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 ਨਾਲ।
ਮੰਮੀ ਦਾ ਜੀ ਤਾਂ ਕਰਦਾ। ਮੰਮੀ ਕਹਿੰਦੀ ਮੇਰੀ ਲੱਤਾਂ ਵਾਲੀਆਂ ਦੁਖਦੀਆਂ, ਕੱਲ ਗਿੱਧਾ ਪਾ ਲਿਆ ਵੱਧ ਸਾਂਝੀ ਤੇ।
ਉਹ ਤਾਂ ਗਾਣੇ ਗਾਈ ਜਾਂਦੇ ਸੀ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿਲਦੇ। ਹੁਣ ਜੋਤ ਦੇ ਜਿਉਂ ਟੰਗਣ ਚੱਲੀਆਂ, ਜੋਤ ਦੇ ਜਿਉਂ ਟੰਗਣ ਚੱਲੀ।
ਜੋ ਤਾਂ ਹੈ ਨਹੀਂ,
ਆਹੋ, ਜੋਤ ਤਾਂ ਹੈ ਨਹੀਂ।
ਫੜਾ ਕੇ ਹੀ ਆਉਣੇ ਆ।
ਆ ਸਾਡੇ ਵਾਲੀਆਂ ਵੀ ਨੀ ਆਈਆਂ ਜਿਉਂ ਜੂੰ ਟੰਗਣ ਮੇਰੇ। ਜੋਤ ਤਾਂ ਚੱਲ ਬਾਹਰ ਆ। ਹੈਂ,
ਮੈਨੂੰ ਕੀ ਪਤਾ।
ਆਹੋ, ਫਿਰ ਹੁਣ ਪਹਿਲਾਂ ਹੁੰਦੀਆਂ ਨੇ, ਪਰ ਹੁਣ ਤਾਂ ਬਹੁਤ ਟਾਈਮ ਹੋ ਗਿਆ ਆਉਂਦੀਆਂ ਨਹੀਂ।
ਅੱਛਾ,
ਰਿਵਾਜ ਜੇ ਹੁਣ ਖਤਮ ਹੋਣ ਲੱਗ ਗਏ, ਪਤਾ ਨਹੀਂ ਕਾਹਤੋਂ ਯਾਰ।
ਉਹ ਤਾਂ ਆਪਦੇ ਤੇ ਆ, ਖਤਮ ਕਰ ਲੈ ਚਾਹੇ ਕੰਟੀਨਿਊ ਰੱਖ ਲਓ।
ਪਰ ਨਹੀਂ, ਆ ਜਦੋਂ ਪਿਛਲੀ ਅਸੀਂ ਸਾਂਝੀਆਂ ਨੂੰ ਜਾਂਦੇ ਹੁੰਦੇ ਸੀਗੇ।
ਹੁਣ ਪਤਾ ਕੀ ਆ, ਸ਼ੁਰੂ ਤੋਂ ਹੀ ਅੱਗੇ ਮੰਮੀ ਨਾਨੇ ਹੁਣਾਂ ਦੇ ਲੈ ਕੇ ਜਾਂਦੇ ਨੇ ਤੇ ਮਾਮੇ ਹੁਣਾਂ ਦੇ, ਉਦੋਂ ਤੋਂ ਹੀ ਬਸ।
ਨਹੀਂ, ਇਹ ਬੰਨ੍ਹਦੇ ਕਾਹਤੋਂ ਹੁੰਦੇ ਆ?
ਮੈਨੂੰ ਤਾਂ ਆਪ ਨਹੀਂ ਪਤਾ।
ਤੇ ਪਤਾ ਕੀ ਆ, ਬਸ ਗੇੜੇ ਲਾਉਣੇ ਹੀ ਪਤਾ ਨਾ।
ਬਸ ਐਂ ਪਤਾ ਵੀ ਸ਼ੁਰੂ ਤੋਂ ਬੰਨਦੇ ਸੀ।
ਨਹੀਂ ਨਹੀਂ, ਐਂ ਪਤਾ ਵੀ ਸ਼ਗਨ ਮਿਲਣਾ, ਪੈਸੇ ਮਿਲਣੇ ਆ ਬਸ। ਇਹ ਕਾਹਤੋਂ ਬੰਨ੍ਹਦੇ ਵੀ ਜੇ ਕਿਸੇ ਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ, ਮੈਨੂੰ ਵੀ ਨਹੀਂ ਪਤਾ ਵੀ ਕਾਹਤੋਂ ਬੰਨ੍ਹਦੇ ਹੁੰਦੇ ਆ ਜਿਹੜੇ ਜੌਂ ਬੰਨ੍ਹਦੇ ਹੁੰਦੇ ਆ। ਇਹ ਅੱਜ ਦੁਸਹਿਰੇ ਵਾਲਿਆਂ ਨਹੀਂ ਬੰਨ੍ਹਦੇ ਆ, ਫਿਰ ਦੀਵਾਲੀ ਵਾਸਤੇ ਕਾਹਤੋਂ ਰੱਖ ਲਿਓ?
ਉਹ ਹਟੜੀ ਤੇ ਰੱਖੂ ਮੈਂ।
ਲੈ ਅੱਗੇ ਮੇਰੇ ਜੂੜੀ ਜੀ ਜਦੋਂ ਛੋਟਾ ਹੁੰਦਾ ਜੂੜੇ ਜਿਹਾ ਹੋਣਾ ਨਿੱਕਾ ਜਿਹਾ, ਇੱਥੇ ਟੰਗ ਦੇਣੇ ਨਾ ਸਾਰੀਆਂ ਨੇ ਆ ਕੇ ਜਾਉ ਆਏ। ਹੁਣ ਤਾਂ ਟੰਗੇ ਟੁੰਗੇ ਨਹੀਂ ਬਹੁਤ ਸਾਲ ਹੋ ਗਏ, ਪਰ ਟੰਗਣਾ ਕਿਤੇ ਉਦੋਂ ਬਾਅਦ ਜੂੜਾ ਇਕੱਠਾ ਤਾ। ਜਿੰਨਾ ਟਾਈਮ ਜੂੜਾ ਪਹਿਲਾਂ ਰੱਖਿਆ ਸੀ ਉਹਨਾਂ ਟਾਈਮ ਟੰਗਦੇ ਹੁੰਦੇ ਜਦੋਂ ਪੜ੍ਹਦੇ ਹੁੰਦੇ ਸਕੂਲੇ।
ਹੁਣ ਫੇਰ ਰੱਖ ਤਾਂ ਲਿਆ।
ਹੁਣ ਰੱਖ ਲਿਆ, ਹੁਣ ਬਸ ਲੰਘ ਗਿਆ ਟਾਈਮ। ਪਤਾ ਨਹੀਂ ਇਹਦੀ ਕੀ ਕਾਹਤੋਂ ਬੰਨ੍ਹਦੇ ਆ, ਮੈਨੂੰ ਤਾਂ ਆਪ ਨਹੀਂ ਪਤਾ। ਚਿਹਰੇ ਦੀ ਮੁਸਕਰਾਹਟ ਉਹਦੀ ਹੋ ਜਾਂਦੀ ਆ ਵੀ ਮੇਰਾ ਪਿੰਡ ਆ ਗਿਆ ਤੇ ਮੇਰਾ ਘਰ ਆ ਗਿਆ ਹੈ।
ਪਿੰਡ ਦੀ ਮੇਰੇ ਬੂਟੇ ਦੇਖ ਕੇ ਮੈਨੂੰ
ਆਏ ਬੂਟੇ ਦੇਖਿਆ 9 ਵਜੇ ਵਾਲੀ।
ਓਏ ਲੇਟ ਹੋ ਗਏ 10 ਮਿੰਟ ਵੀ।
ਤਿਆਰ ਹੀ ਨਹੀਂ ਹੁੰਦੀ।
ਏਸੀ ਚੱਲਦਾ।
9 ਵਜੇ ਵਾਲੇ ਆ।
ਇੱਥੇ ਠੀਕ ਆ, ਮੈਂ ਤਾਂ ਕਹਿੰਦੀ ਆ।
ਹੈ 9 ਵਜੇ ਵਾਲੇ ਕਹਿਦਾ ਨਾ ਮੰਮੀ ਨੇ ਵੀ 9 ਵਜੇ ਵਾਲੇ। ਚਲੋ ਜੀ ਪੇਕਿਆਂ ਤੋਂ ਸਹੁਰਿਆਂ ਨੂੰ। ਅੱਜ ਤਾਂ ਛੂੰ ਗਏ ਛੂੰ ਆਏ ਉਹ ਗੱਲ ਹੋ ਗਈ ਹੈ।
ਮੈਂ ਸੌਂ ਗਈ ਜਾ ਕੇ।
ਤੇ ਅੱਜ ਫਿਰ ਦੁਸਹਿਰੇ ਤੇ ਕੀ ਬਣਾ ਰਹੇ ਹੋ ਜੀ ਤੁਸੀਂ? ਉਹ ਮੂੰਹ।
ਨਹੀਂ, ਮੈਂ ਸੋਚ ਰਹੀ ਹਾਂ।
ਮੈਂ ਕਿਤੇ ਮੂੰਹ ਬਣਾਉਣ ਲੱਗ ਗਈ।
ਨਹੀਂ,
ਹਾਂ।
ਮੈਂ ਤਾਂ ਬਣਾਏ ਸੀ ਚਿੱਟੇ ਚਣੇ ਵੀ ਭਟੂਰੇ ਬਣਾਈਏ।
ਹਾਂ, ਛੋਲੇ ਭਟੂਰੇ? ਭਟੂਰੇ ਰਹਿਣ ਦੇ ਯਾਰ, ਕੋਈ ਹੋਰ ਚੀਜ਼ ਬਣਾ।
ਹੋਰ ਕੀ ਬਣਾਈਏ?
ਛੋਲਿਆਂ ਨਾਲ
ਟਿੱਕੀਆਂ ਵੀ ਬਣਦੀਆਂ,
ਪੂਰੀ ਛੋਲੇ ਵੀ ਬਣਦੇ ਆ।
ਪੂਰੀਆਂ ਤਾਂ ਕਾਲੇ ਛੋਲਿਆਂ ਨਾਲ ਹੀ ਵਧੀਆ ਲੱਗਦੀਆਂ।
ਪੂਰੀਆਂ ਦਾ ਪਤਾ ਕੱਲ ਖਾਧੀਆਂ, ਪਰ ਟਿੱਕੀ ਬਣਾ ਲਾ ਫਿਰ। ਸੋਹਣੇ
ਬਣਾ
ਕੀ ਕੀ ਲੈਣਾ ਪੈਣਾ ਉਹਦੇ ਲਈ?
ਦਹੀਂ ਵੀ ਪਿਆ, ਚਣੇ ਵੀ ਜੇ ਪਾਉਣੇ ਉਹ ਵੀ ਪਏ ਆ।
ਹਾਂ ਹਾਂ, ਸਾਰਾ ਕੁਝ ਹੀ ਪਿਆ ਫਿਰ ਤਾਂ।
ਹਾਂ, ਇਮਲੀ ਵੀ ਪਈ ਆ, ਚਟਣੀ ਮੈਂ ਘਰੇ ਬਣਾ ਲਊ। ਉਹ ਲੈ ਲਿਓ, ਹਰੀਆਂ ਮਿਰਚਾਂ ਮੁੱਕੀਆਂ ਹੋਈਆਂ ਆਪਣੀਆਂ, ਧਨੀਆ ਲੈ ਲਿਓ ਥੋੜਾ।
ਕੀ? ਓਕੇ, ਹਰੀਆਂ ਮਿਰਚਾਂ, ਧਨੀਆ, ਅਦਰਕ, ਮੂਲੀਆਂ, ਬਸ।
ਮੂਲੀਆਂ ਉਹ ਲਿਓ ਇੱਕ ਅੱਧੀ ਜੇ ਮਿਲ ਗਈ।
ਮੂਲੀਆਂ ਵੱਧ ਲੈ ਲੈ, ਕੱਲ ਨੂੰ ਮੂਲੀਆਂ ਦੀਆਂ ਰੋਟੀਆਂ ਲਾਵਾਂ। ਯੈਸ, ਸੋਨੇ ਦਾ ਪਹਿਲਾ ਦੁਸਹਿਰਾ ਅੱਜ ਆ ਨਾ, ਸਹੁਰੇ ਪਿੰਡ ਪਹਿਲਾ ਦੁਸਹਿਰਾ ਮਨਾਊਗੀ ਅੱਜ ਸਾਹਮਣੇ।
ਹੂੰ
ਜੇ ਤੂੰ ਨਾ ਹਜੇ ਆਪਣਾ ਵਿਆਹ ਹੋਇਆ ਹੁੰਦਾ, ਮੰਮੀ ਨੇ ਪਤਾ ਕੀ ਬਣਾਉਣਾ ਸੀ?
Bread roll, ਮੈਨੂੰ ਪਤਾ ਬ੍ਰੈਡ ਰੋਲ
bread. ਉਹ ਮੰਮੀ ਨੇ ਅੱਜ ਵੀ ਬਣਾ ਲੈਣਾ, ਦੇਖੀ ਜਾਈ। ਉਹ ਉਹੀ ਉਹ ਸਵਾਦ ਬਣਾਉਂਦੀ ਆ ਮੰਮੀ, ਬ੍ਰੈਡ ਰੋਲ ਬਣਾਉਂਦੀ ਆ ਸਵਾਦ।
ਵਧੀਆ ਲੱਗਦੇ ਆ ਉਹ ਐ ਹਨਾ।
ਹਾਂ
ਧਨੀਆ ਹੈਗਾ।
ਲਓ ਜੀ, ਸਬਜ਼ੀ ਦੀ ਖਰੀਦਦਾਰੀ ਸ਼ੁਰੂ ਹੋ ਗਈ। ਅੱਜ ਬਣਾਵਾਂਗੇ ਟਿੱਕੀਆਂ। ਲੈ ਲਿਆ ਹੁਣ ਸਾਰਾ ਕੁਝ, ਓਕੇ ਰਿਪੋਰਟਾਂ ਮਤਾ ਆ।
ਮੂਲੀਆਂ ਉਹ ਜਿਹੀਆਂ ਨਹੀਂ ਆਉਣ ਲੱਗੀਆਂ ਨਾ ਇਹ।
ਮੂਲੀਆਂ ਦਾ ਬਾਹਲੀਆਂ ਮਰੀਆਂ ਨਹੀਂ ਉਹਦੇ ਲਈ
ਚੱਲ ਕੋਈ ਨਾ।
ਬਾਹਲਾ, ਹਜੇ ਤਾਂ ਸੀਜ਼ਨ ਸ਼ੁਰੂ ਹੋਣਾ ਨਾ ਫਿਰ।
ਗੋਭੀ ਤਾਂ ਬਾਹਲੀ, ਮੈਂ ਤਾਂ ਗੋਭੀ ਲਈ ਹੋਈ ਨਹੀਂ।
ਮੂਲੀਆਂ ਰੋਟੀਆਂ ਲੈ ਲਈਆਂ ਫਿਰ ਠੀਕ ਆ।
ਲੈ ਲਈ, ਲੈ ਲਈ। ਸ਼ਾਮ ਨੂੰ
ਲਓ ਜੀ, ਦੇਖਣ ਨੂੰ ਤਾਂ ਚਾਹ ਪੱਤੀ ਜੀ ਲੱਗਦੀ ਹੋਣੀ, ਜਿਵੇਂ ਚਾਹ ਧਰੀ ਹੁੰਦੀ ਆ, ਪਰ ਹੈ ਚਟਣੀ ਬਣ ਰਹੀ ਹੈ।
ਹੈ। ਉਹ ਬੜੀ ਪਲੇਟ ਫੜਾ।
ਕੀ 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 ਪਾਇਆ ਚਟਨੀ 'ਚ?
ਉਦੋਂ ਨਾ ਮੇਰੇ ਤੋਂ ਬਾਹਲੀ ਉਹ ਥਿੱਕ ਹੋ ਗਈ ਸੀ।
ਅੱਜ ਫਿਰ ਪਤਲੀ ਬਣਾ ਰਹੀ ਹੈ।
ਨਹੀਂ ਨਹੀਂ, ਅੱਜ ਮੈਂ ਇਮਲੀ ਭਿਉਂਤੀ ਪਹਿਲਾਂ, ਫਿਰ ਉਹਨੂੰ ਥੋੜੀ ਜਿਹੀ ਐ ਮਸਲ ਕੇ ਜੇ ਨਾ ਬੀ ਕੱਢ ਲਏ, ਬਾਅਦ ਚੋਂ ਪੁਣ ਲਿਆ।
ਹੂੰ ਹੂੰ ਅੱਛਾ,
ਹੁਣ ਪਾਣੀ ਉਬਲਮਾ ਧਰ ਕੇ ਵਿੱਚ ਖੰਡ ਪਾਤੀ ਥੋੜੀ ਜਿਹੀ, ਇੱਕ ਪੇਸੀ ਗੁੜ ਦੀ ਪਾਤੀ।
ਇਹਦੀ ਯਾਦ ਫੜ।
ਆਲੂ ਰਿੱਝ ਗਏ ਆਲੂ?
ਹਾਂ ਹਾਂ, ਬਸ।
ਇਹ ਤਾਂ ਫੀਮ ਵਾਂਗੂ ਬਣਾਤੀ ਆ।
ਅੱਜ ਵਧੀਆ ਬਣੀ ਆ।
ਮੂਲੀ ਤੇ ਚੁਕੰਦਰ।
ਚੁਕੰਦਰ।
ਲਓ ਜੀ, ਮੂਲੀ, ਚੁਕੰਦਰ, ਹਰੀਆਂ ਮਿਰਚਾਂ, ਗੰਢੇ, ਧਨੀਆ ਤੇ ਹੁਣ ਜਿਹੜੇ ਹੈਗੇ ਆਲੂ, ਇਹਨਾਂ ਨੂੰ ਕਰਾਂਗੇ ਮੈਸ਼। ਲਓ ਜੀ, ਸਾਰਾ ਜਿਹੜਾ ਸਮਾਨ ਆ ਹੋ ਗਿਆ ਰੈਡੀ ਤੇ ਹੁਣ ਪਾਉਨੇ ਆਪਾਂ ਤੇਲ। ਇਹਦੇ 'ਚ ਕੱਢਾਂਗੇ
ਟਿੱਕੀ।
ਟਿੱਕੀ, ਹੌਟ ਚਿੱਲੀ ਫਲੇਕਸ, ਇਹ ਵੀ ਪਾਉਣੇ ਆ ਇਹ ਵਿੱਚ।
ਓ। ਸੁੱਕੀ ਲਾਲ ਮਿਰਚ।
ਮਿਕਸ ਕਰ ਦੇਣਾ ਸਾਰਾ ਇਹ 'ਚ।
ਹਰੀ ਮਿਰਚ ਆਪਾਂ ਥੋੜੀ ਪਾਵਾਂਗੇ ਕਿਉਂਕਿ ਚਿੱਲੀ ਫਲੇਕਸ ਆਪਾਂ ਪਾ ਲਏ ਸੀ।
ਤੇ ਮਸਾਲੇ ਪਾ ਦੇਣੇ ਹੁਣ।
ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਜੀਰਾ, ਚਾਹੇ ਤਾਂ ਪਾਊਡਰ ਬਣਾ ਕੇ ਪਾ ਲਓ ਚਾਹੇ ਸੁੱਕਾ, ਇਹ ਆਪਣੇ ਤੇ ਆ। ਧਨੀਆ ਪਾਊਡਰ, ਲੂਣ।
ਚੰਗੀ ਤਰ੍ਹਾਂ ਫਿਰ ਇਹਨੂੰ ਗੁੰਨ ਲੈਣਾ ਹੈ।
ਥੋੜਾ ਜਿਹਾ ਪਾਵਾਂਗੇ ਆਪਾਂ ਕੋਰਨ ਫਲੋਰ ਵੀ ਪਾਉਣਾ ਚਮਚਾ। ਤੁਹਾਡੇ ਕੋਲ ਕੋਰਨ ਫਲੋਰ ਨਹੀਂ ਹੈਗਾ ਤਾਂ ਤੁਸੀਂ ਮੱਕੀ ਦਾ ਆਟਾ ਵੀ ਪਾ ਸਕਦੇ ਹੋ। ਥੋੜਾ ਜਿਹਾ ਪਾਵਾਂਗੇ ਧਨੀਆ। ਹੁਣ ਇਹਨੂੰ ਆਪਾਂ ਕਰ ਲਾਂਗੇ ਮੈਸ਼।
ਆ ਜਾਓ, ਆਲੂ ਟਿੱਕੀਆਂ ਖਾ ਲਓ।
ਚੱਕ ਲਾ।
ਆ ਜਾਓ, ਆ ਜਾਓ ਕਰਾਂ।
ਹੁਣ ਬੰਟੀ ਨੂੰ ਖਾਣੇ ਬਣਾ ਕੇ ਖਵਾਉਣੇ ਤੇ ਬੰਟੀ 2 ਦਿਨ ਰਹੂਗਾ।
ਹਾਂ।
ਬਸ ਪਹਿਲਾਂ ਮੈਂ ਗੋਲ ਕਰ ਲਈਏ, ਫਿਰ ਇਕੱਠੀਆਂ ਫਰਾਈ ਹੋ ਜਾਣਗੀਆਂ।
ਓਕੇ।
ਇਹਦਾ ਹੈਂਡਲ।
ਇਹਨੂੰ ਆਪਾਂ ਢਾਬਾ ਖੋਲ ਦੇਣਾ ਹੁਣ ਬਾ ਪਿੰਡ।
ਲੈ।
ਹਾਂ।
ਇੰਦਰ, ਉਹ ਡੱਬੀ ਘਿਓ ਦੀ ਫੜਾਇਓ ਮਾੜਾ, ਮੈਂ ਹੱਥ ਲਾਉਣਾ ਘਿਓ ਦਾ।
ਮੈਂ ਅੱਗੇ ਕਹਿੰਦਾ ਸੀ, ਮੈਂ ਕਿਹਾ ਅੱਗੇ ਮੰਮੀ ਨੇ ਦੁਸਹਿਰੇ ਜਾਂ ਦੀਵਾਲੀ ਤੇ ਬ੍ਰੈਡ ਜੇ ਬਣਾ ਦੇਣੇ ਬੜੇ ਸਵਾਦ।
ਆਪਾਂ ਦੀਵਾਲੀ ਨੂੰ ਇੱਕ ਦਿਨ ਚੱਲਾਂਗੇ।
ਇਹ ਨਵਾਂ ਜੀ ਆ, ਨਵੇਂ ਨਵੇਂ ਆਪਾਂ ਨੂੰ ਡਿਸ਼ਾਂ ਬਣਾ ਕੇ ਖਵਾਉਣਾ ਤੇ।
ਇੰਦਰ ਪਤਾ ਕੀ ਕਹਿੰਦਾ ਸੀ? ਮੰਮੀ ਢਿੱਲੀ ਜਿਹੀ ਹੋਈ ਬੈਠੀ ਸੀ ਸਹੌਲੀ ਵਾਲੀ। ਮੈਂ ਕਿਹਾ ਢਿੱਲੀ ਤਾਂ ਹੋਈ ਆ ਕੱਲੀ। ਇੰਦਰ ਕਹਿੰਦਾ ਅੱਗੇ ਅਸੀਂ ਢਿੱਲੇ ਹੁੰਦੇ ਸੀ।
ਹਾਂ। ਵਾਹ ਜੀ ਵਾਹ, ਟਿੱਕੀ ਗੋਲ ਗੋਲ, ਇਹਦਾ ਜਮਾ ਹੀ।
ਓਹੋ, ਮੈਂ ਵੀ ਕਿਹਾ ਕੁਛ ਭੁੱਲ ਗਈ ਆ ਮੈਂ। ਹਰੇ ਮਟਰ ਰਹਿ ਗਏ, ਪੈਕਟ ਲਿਆਈ ਵੀ।
ਆਹੋ, ਉੱਥੋਂ ਫੜਿਆ ਤਾਂ ਸੀ ਪੈਕਟ। ਚੱਲ ਬਣਾ ਤੀਆਂ ਟਿੱਕੀਆਂ, ਜਮਾ ਹੀ ਉਵੇਂ ਬਣਾ ਤੀਆਂ ਯਾਰ ਸੋਹਣੇ ਤੂੰ ਤਾਂ।
ਆ ਜੇ ਨਾ ਮਟੀਰੀਅਲ ਬਚ ਗਿਆ, ਫਰੀਜ਼ ਕਰਕੇ ਕਟਲਟ ਬਣਾ ਲਾਂਗੇ ਸਵੇਰੇ। ਉਹ ਮੈਂ ਇੱਕ ਉਹ ਦੇਖੇ ਸੀਗੇ, ਉਹ ਬਣਦੇ ਹੁੰਦੇ ਆ, ਕਿਹੜੇ ਹੁੰਦੇ ਆ ਉਹ, ਫੋਇਲ ਪੇਪਰ ਚ ਪਾ ਕੇ ਨਾ ਫਰੀਜ਼ ਕਰ ਦੇਣਾ, ਫਿਰ ਉਹ ਜੰਮ ਜਾਣਗੇ, ਉਹਨੂੰ ਕੱਟ ਕੇ ਨਿੱਕੇ ਨਿੱਕੇ ਨਗਟ ਜਿਹੇ ਬਣਾਵਾਂਗੇ।
ਚੰਗਾ। ਹਾਂ।
ਕੀ ਬਣਾਈ ਜਾਂਦੇ ਹੋ?
ਟਿੱਕੀਆਂ।
ਟਿੱਕੀਆਂ ਬਣਾਉਨੇ ਆ।
ਟਿੱਕੀਆਂ?
ਹਾਂਜੀ।
ਸ਼ਾਬਾਸ਼।
ਦੁਸਹਿਰਾ ਅੱਜ।
ਅੱਛਾ।
ਹੋਰ ਆ ਟਿੱਕੀਆਂ ਬਣਾਈ ਜਾਂਦੀ ਆ।
ਵਾਹ ਬਈ ਵਾਹ।
ਹੂੰ ਹੂੰ
ਪਹਿਲਾਂ ਇੰਨੀਆਂ ਕੁ ਬਣਾ ਲੈਂਦੇ ਆ ਨਾ, ਰੱਖ ਲੈਂਦੇ ਆ ਹਜੇ।
ਆਹੋ, ਬਾਹਲੀਆਂ ਦਾ ਫਿਰ ਦੋ ਦੋ ਖਾਣੀਆਂ, ਆਪਾਂ ਤਾਂ ਚਾਰ ਜਾਣੇ ਆ, ਅੱਠ ਬਣਾ ਲਾ ਪਹਿਲਾਂ। ਕੀ ਆ? ਨਹੀਂ
ਗਰਮ ਆ ਪੰਜ।
ਮੈਂ ਓਹੋ, ਆਹ ਕੀ ਕਰਤਾ ਸੀ ਇਹ?
ਉਹ ਪਾਣੀ ਡਿੱਗਿਆ ਹੱਥ ਚੂੜੇ ਚ, ਆ ਪਾਣੀ ਲਿਆ ਜਾਂਦਾ।
ਦੇਖੀ ਦੇਖੀ, ਉੱਤੇ ਨਾ ਪਾ ਲਈ।
ਮੈਨੂੰ ਵੀ ਡਰਾਤਾ।
ਡਰਾ ਤਾਂ ਤੂੰ ਸਾਨੂੰ ਵੀ ਦਿੱਤਾ ਸੀ।
ਸਾਰੀਆਂ ਹੀ ਧਰ ਦੇਣੀਆਂ ਕਿ ਚਾਰ ਚਾਰ ਕੱਢ ਲਾ, ਮੈਂ ਤਾਂ ਕਹਿੰਦਾ ਪਹਿਲਾਂ।
ਨਹੀਂ ਨਹੀਂ, ਕੋਈ ਨਾ, ਤਾਂ ਬਣ ਜਾਣੀ ਆ। ਇਹ ਤਾਂ ਜਿੰਨੀਆਂ ਜਿੰਨੀਆਂ ਮਰਜ਼ੀ, ਚਾਹੇ ਡੀਪ ਫਰਾਈ ਕਰ ਲਓ, ਚਾਹੇ ਸ਼ੈਲੋ ਕਰ ਲਓ।
ਉਹ ਕੀ ਹੁੰਦਾ? ਪੰਜਾਬੀ ਚ ਦੱਸ।
ਡੀਪ ਫਰਾਈ ਹੁੰਦਾ ਜਿਹੜੀ ਆਪਾਂ ਪਕੌੜੇ ਵਾਂਗੂ ਤਲਦੇ ਆ, ਸ਼ੈਲੋ ਹੁੰਦਾ ਇੰਨੇ ਕੁ ਤੇਲ 'ਚ ਫਰਾਈ ਕਰਨਾ।
ਅੱਛਾ। ਡੈਡੀ, ਮੰਮੀ ਵੀ ਖਵਾਉਂਦੀ ਹੁੰਦੀ ਸੀ ਐਂ?
ਲੈ, ਮੰਮੀ ਵਿਚਾਰੀ ਖਵਾ ਤਾਂ ਦਿੰਦੀ ਆ, ਦੱਸ।
ਹੈ ਡੈਡੀ?
ਮੰਮੀ ਨਾਲ ਖਵਾ ਖਵਾ ਦਿੰਦੀ ਆ ਬਣਾ ਕੇ।
ਹਾਂ।
ਕਦੇ ਕਦੇ ਪਕੌੜੇ ਬਣਾ ਲਓ।
ਹਾਂ।
ਚਲੋ
ਬਣ ਗਈਆਂ ਓਏ। ਦੇਖੀ ਉੱਤੇ ਨਾ ਪਾ ਦੀ।
ਬਣ ਗਈ ਆ ਬਸ, ਇੰਨਾ ਕੰਮ।
ਚਲ ਬਸ।
ਜਿਹੜੀ ਬਰਗਰ ਵਾਲੀ ਹੁੰਦੀ ਆ, ਉਹਦੇ ਵਿੱਚ ਬ੍ਰੈਡ ਕ੍ਰਮ ਉਹ ਕਰ ਦਿੰਦੇ ਆ, ਉਹ ਬ੍ਰੈਡਾਂ ਦਾ ਚੂਰਾ।
ਮੈਸ਼ ਕਰ ਦਨੇ। ਹਾਂ।
ਉਹਦੇ ਵਿੱਚ ਬਸ ਐਂ ਟਿੱਕੀ ਲਵੇੜ ਲਵੇੜ ਕੇ ਐਂ ਰੱਖ ਦਿੰਦੇ ਆ, ਕੜਕ ਕੜਕ ਜਿਹੀ ਨਹੀਂ ਹੋ ਜਾਂਦੀ।
ਬਰਗਰ ਵੀ ਬਣਾ ਦਾਂਗੇ ਫਿਰ ਇੱਕ ਦਿਨ।
ਬੰਨ ਲਿਆਵਾਂਗੇ।
ਚੱਕੀ ਚੱਲ ਫੱਟੇ ਬਸ।
ਨਾ ਕੋਕ ਫੜ ਲਿਓ ਮੰਮੂ ਤੋਂ।
ਏ, ਤੂੰ ਕਿਹੜਾ ਪੀਣਾ?
ਡੈਡੀ ਕਹਿੰਦਾ ਮੈਨੂੰ ਬਣਾ ਕੇ ਨਹੀਂ ਖਵਾਉਂਦੀ ਸੀ ਕੁਛ ਜਵਾਨੀ ਚ। ਲੈ ਕਹਿੰਦਾ ਡੈਡੀ ਕਹਿੰਦਾ ਕੁਛ ਵੀ ਨਹੀਂ ਬਣਾ ਕੇ ਖਵਾਇਆ ਤੇਰੀ ਮੰਮੀ ਨੇ ਤਾਂ ਮੈਨੂੰ।
ਤੂੰ ਕਿਹੜਾ ਪੀਣਾ? ਓਏ,
ਮੈਨੂੰ ਨੀ ਕੁਛ ਆਉਂਦਾ ਗਾ।
ਉਹ ਤੂੰ ਕੀ ਪੀਣਾ?
ਕੋਕ ਪੀਣਾ ਕਿ ਅੰਬ ਵਾਲਾ ਬੱਤਾ?
ਮੈਂ ਤਾਂ ਕੋਈ ਵੀ ਨਹੀਂ ਪੀਣਾ।
ਲੈ ਵੀ ਇਹ ਤਾਂ ਗੁੱਸਾ ਕਰ ਗਈ। ਹੋਰ ਤੁਸੀਂ ਕਹਿਤਾ ਵੀ ਆਉਂਦਾ ਨਹੀਂ ਬਣਾਉਣਾ ਕੋ।
ਨਾ ਲੜਾਉਣ ਦੀ ਕੋਈ ਕਸਰ ਨਹੀਂ ਛੱਡਦੇ। ਹਾਏ, ਮੈਂ ਕਿਹਾ ਲੜਾਉਣ ਦੀ ਕੋਈ ਕਸਰ ਨਹੀਂ ਛੱਡਦੇ।
ਕੀ ਕਹਿੰਦੀ ਆ? ਉਹਨਾਂ ਦਾ ਕੋਈ ਨਹੀਂ ਲੜਾਉਂਦਾ। ਦੇਖੀ ਕਿਤੇ ਤੇਲ ਹੀ ਨਾ ਇੱਧਰ ਨੂੰ ਪਲਟਦੀ ਸਾਰਾ। ਲਓ ਜੀ, ਟਿੱਕੀਆਂ ਹੋ ਗਈਆਂ ਰੈਡੀ ਤੇ ਹੁਣ ਖਾਵਾਂਗੇ। ਆਜੋ ਵੀ ਜਿਹਨੇ ਜਿਹਨੇ ਛਕਣੀਆਂ ਟਿੱਕੀਆਂ। ਤੇ ਬਣਾਉਣ ਦਾ ਤਰੀਕਾ ਤਾਂ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਸਾਰਿਆਂ ਨੇ ਸਿੱਖ ਲਿਆ ਹੋਣਾ।
ਬਹੁਤ ਈਜ਼ੀ ਆ, ਬਹੁਤ ਈਜ਼ੀ।
ਬਹੁਤ ਹੀ ਸੌਖਾ ਜਿਹਾ ਤਰੀਕਾ। ਤੇ ਜਿਹੜੀ ਬਾਕੀ ਦਾਲ ਆ ਛੋਲਿਆਂ ਦੀ, ਇਹ ਤਾਂ ਸਾਰੇ ਹੀ ਬਣਾਉਂਦੇ ਆ ਘਰੇ, ਇਹ ਉਵੇਂ ਹੀ ਬਣਨੀ ਆ। ਚਿੱਟੇ ਛੋਲੇ ਦਾ ਪਤਾ ਹੀ ਆ ਹੁਣ। ਤੇ ਟਿੱਕੀਆਂ ਦਾ ਸੀਗਾ, ਟਿੱਕੀਆਂ ਆਪਾਂ ਦੱਸਤੀਆਂ ਤੁਹਾਨੂੰ ਵੀ ਕਿਵੇਂ ਬਣਦੀਆਂ। ਤੇ ਸਾਰੇ ਜਾਣੇ ਘਰੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ। ਲਓ ਜੀ, ਨਵੀਆਂ ਪਲੇਟਾਂ ਤੇ ਨਵੀਂ ਡਿਸ਼ ਦੇ ਨਾਲ ਅੱਜ ਸਰਵ ਕਰਨ ਲੱਗੇ ਆ ਟਿੱਕੀ ਛੋਲੇ ਛੋਲੇ ਛੋਲੇ। ਜਿੰਨੀਆਂ ਦੇਖਣ 'ਚ ਵਧੀਆ ਲੱਗਦੀਆਂ, ਉਨੀਆਂ ਖਾਣ 'ਚ ਸਵਾਦ ਹੋਣੀਆਂ ਮੈਨੂੰ ਲੱਗਦਾ।
ਲੂਣ ਮਿਰਚ ਦੇਖ ਲਿਆ ਸੀ।
ਯੈਸ, ਬਹੁਤ ਸਵਾਦ ਸੀ।
ਚਟਣੀ ਕੱਢਿਓ, ਫਰੀਜ਼ਰ 'ਚ ਪਈ ਆ ਮਾੜੀ ਜਿਹੀ ਇਮਲੀ ਵਾਲੀ।
ਕਰਦਾ।
ਅੱਜ ਸੋਹਣੀ ਬਣੀ ਆ ਹਨਾ?
ਹੂੰ।
ਅੱਜ ਮੈਂ ਗੁੜ ਜ਼ਿਆਦਾ ਪਾਇਆ ਸੀ ਤੇ ਖੰਡ ਵੀ ਐਡ ਕੀਤੀ ਸੀ।
ਹੂੰ, ਸੋਹਣੀ ਬਣੀ। ਚੱਕੋ।
ਖੱਟੀ ਮਿੱਠੀ, ਖੱਟੀ ਮਿੱਠੀ।
ਹੁਣ ਪਾਵਾਂਗੇ ਸੈਲਡ। ਆਹਾ ਹਾ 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 ਹਾ, ਅਸਲੀ ਰੰਗ ਤਾਂ ਕਹਿੰਦੇ ਇਹਨੇ ਬੰਨਣੇ ਆ,
ਆਪਾਂ ਅਨਾਰ ਦੇ ਦਾਣੇ ਵੀ ਪਾ ਸਕਦੇ ਆ।
ਪਰ ਅੱਜ ਹੈ ਨਹੀਂ ਆਪਣੇ ਕੋਲ ਅਨਾਰ।
ਉਹ ਲੈਮਕਾ ਨਹੀਂ ਲੈਣਾ ਸੀ।
ਚੱਲ ਕੋਈ ਨਾ, ਫੜੋ, ਪੀ ਲਓ। ਹਾਂ।
ਲੈਮਕਾ।
ਦੇਖੋ ਤੇਰਾ ਭਲਾ ਚੱਲ ਗਿਆ।
ਇਹ ਤਾਂ ਐ ਲਿਆਂਦਾ ਜਿਵੇਂ ਬਿਮਾਰ ਹੁੰਦਾ ਕੋਈ। ਆ ਮੰਮੀ ਨੂੰ ਲਿਆਤਾ ਲੈ ਮਾਤਾ ਡੈਡੀ ਨੇ।
ਮੰਮੀ ਮਾਇਆ ਬਹੁਤ ਹੁੰਦੀ ਆ।
ਆ ਚੱਲ ਫਿਰ ਆਓ, ਚੱਲ ਇਕੱਠੇ ਸਾਰੇ ਜਾਣੇ ਇਕੱਠੇ ਹੀ ਖਾ ਲਾਂਗੇ, ਪਾ ਲਾ ਫਿਰ।
ਕੀ ਖਾ ਲੈਂਦੇ ਆਪਾਂ, ਵੇਲਦੀਆਂ ਆ ਜਾਂਦੀਆਂ। ਮੋਮ ਨੇ ਪਤਾ ਕੀ ਕਹਿਣਾ?
ਹਾਂ, ਉਹਨੇ ਕਹਿਣਾ
ਮੈਨੂੰ ਤਾਂ ਥੋੜੀ ਕਰ ਦੇ ਸੀ। ਅੱਜ ਮੈਂ ਤਾਂ ਹੀ ਛੋਟੀਆਂ ਪਲੇਟਾਂ 'ਚ ਬਣਾਇਆ, ਉਦੋਂ ਨਾ ਚਾਟ ਪਾਪੜੀ ਸੀ, ਬਾਹਲੀ ਵੱਧ ਬਣ ਗਈ ਸੀ।
ਹਾਂ। ਨਹੀਂ, ਅੱਜ ਤਾਂ ਵਧੀਆ ਸਹੀ ਆ, ਪੂਰਾ ਪੂਰਾ ਹੀ ਅੱਜ ਤਾਂ ਸਮਾਨ।
ਮੰਮ
ਚਲੋ ਵੀ ਬੈਠੋ ਕਰਾਂ ਉੱਠ ਕੇ।
ਉਹ ਗਾੜੀ ਸਾਹਿਬ।
ਚਲੋ ਵੀ ਚਲੋ ਕਰਾਂ। ਮੈਂ ਉੱਠ ਉੱਠ ਖੜ, ਉਦੋਂ ਦਾ ਰਾਤ ਨੱਚਣੋਂ ਨਹੀਂ ਹਟਦੀ ਸਾਂਝੀ ਤੇ।
ਓਏ ਗੱਲ ਸੁਣ ਮੇਰੀ।
ਮੰਮੀ ਦਾ ਇਹ ਫੇਵਰੇਟ ਆ ਟਿੱਕੀ ਦਾ, ਚਾਹੇ ਹਾਂ ਟਿੱਕੀ ਨਹੀਂ ਛੱਡਦੀ ਇਹ ਜਮਾਂ ਹੀ।
ਕਿਉਂ ਵੀ ਨਾ?
ਕਿਉਂ, ਸਵਾਦ ਬਣੀ ਆ? ਇਹ ਤਾਂ ਤੇਰੇ ਵਾਲੀ ਵੀ ਖਾ ਜੂ ਅੱਜ ਡੈਡੀ।
ਅੱਛਾ, ਗੁੱਡ।
ਹਾਂ, ਅੱਜ ਕਿਹਾ ਕਿਹੜੀ ਵੀ ਨਹੀਂ, ਮੈਂ ਤਾਂ ਖਾਣੀ ਨਹੀਂ ਕਿਹਾ ਅੱਜ, ਦੱਸ।
ਆ ਲਓ, ਮਾਜਾ ਲੈ ਲਓ।
ਫਿਰ ਠੀਕ ਹੈ ਨਾ?
ਹਾਂ, ਟਿੱਕੀ ਤਾਂ ਬਾਹਲੀ ਖਾਂਦੀ ਆ।
ਹੁਣ ਫਿਰ ਭੁੱਖ ਲੱਗੀ ਹੈ, ਠੀਕ ਕਰਾ ਦੇ।
ਨਹੀਂ, ਊਂ ਵੀ ਚਾਹੇ ਨਾ ਭੁੱਖ ਹੁੰਦੀ ਤਾਂ ਵੀ ਖਾਣੀ ਸੀ।
ਉਹ ਕਮਿਆ
ਹਾਂਜੀ,
ਸਵਾਦ ਬਣੀ ਆ ਟਿੱਕੀ?
ਮੇਰਾ ਉਹਦੇ ਨਾਲ ਦਾ ਲਿਆ ਕੇ।
ਵਧੀਆ।
ਉਹ ਲੈਣਾ ਮਾਜ਼ਾ।
ਹਾਂ।
ਹਾਂ।
ਏ ਬੱਲੇ ਬੱਲੇ ਵੀ ਬਹੁਤ ਇਕੱਠ ਆ ਓਏ ਦੁਸਹਿਰੇ ਤੇ। ਓਏ ਅੱਗ ਲਾਤੀ ਓਏ। ਜਾਓ ਚੱਕ ਆਹ ਧੱਕੇ ਨਾਲ ਹੀ ਲਾਤੀ ਔਰਲੇ ਨੂੰ ਤਾਂ ਆ ਵੀ ਓਏ। ਅੱਛਾ, ਨਿਬੜ ਗਿਆ ਕੰਮ, ਚਲੋ ਮੰਡੀ 'ਚ ਚੱਲ ਗਏ। ਏ ਨਹੀਂ, ਉਹ ਪੜਾਕੇ ਘੱਟ ਪਾਏ ਯਾਰ।
ਹੁਣ ਨਿਕਲ ਸਕਦੇ ਆ ਮੰਡੀ ਚੋਂ।
ਮੰਡੀ 'ਚ ਹੁਣ ਕਿੱਥੇ ਲੰਘ ਜੇਗਾ, ਉਹਦੇ ਬਾਹਲਾ ਇਕੱਠ ਆ। ਕਿਉਂ ਲੈ ਵੀ
ਉਹ ਡਿੱਗ ਪਿਆ, ਉਹ ਡਿੱਗ ਪਿਆ। ਤੈਨੂੰ ਕਿਹਾ ਸੀ ਨਾ ਉਹਦੀ ਹਿੱਲੂ ਪੱਕਟੀ ਜੀ। ਉਹ ਹਿੱਲ ਗਿਆ। ਜੂੜਾ ਨਾਰੀਅਲ ਹਿੱਲੂ ਗਿਆ, ਜੂੜਾ ਹਿੱਲੂ।
ਉਹਦਾ ਡੱਗਾ ਹੀ ਬਾਹਲਾ ਕਜੂਤਾ ਯਾਰ।
ਉਹਨੇ ਨਾ ਇੱਕਦਮ ਬ੍ਰੇਕ ਮਾਰਿਓ, ਕੱਚਾ ਹੀ ਆ।
ਪਤੰਦਰਾਂ ਨੇ ਰਾਮ ਜੀ ਸ਼ਰਟ ਤੇ ਵੀ ਬ੍ਰੇਕ ਮਾਰੇ ਟਰੈਕਟਰ ਦੇ ਇੱਕੋ ਦਾ। ਜੈ ਸ਼੍ਰੀ ਰਾਮ। ਆਹ ਬਾਹਲੀ ਮਾੜੀ ਕੀਤੀ ਯਾਰ ਰਾਵਣ ਉਹਨੀ ਪਤੰਦਰਾ ਟਰਾਲੀ ਨੂੰ ਠਾਰ ਤੇ। ਉਹ ਬੈਤਾ ਕਰੀ ਜਾਂਦਾ ਵੀ ਲੈ ਚੱਲੋ ਲੈ ਚੱਲੋ ਬਹਾ ਕੇ, ਪਤੰਦਰ ਭਾਉਂਦੇ ਹੀ ਨਹੀਂ। ਓਏ ਬਹਾ ਲਓ ਯਾਰ, ਐ ਨਾ ਕਰੋ। ਰਾਵਣ ਜੀ ਹੁਣੀ ਮਿੰਨਤਾਂ ਕਰੀ ਜਾਂਦੇ ਆ ਯਾਰ, ਐ ਨਾ ਕਰੋ, ਬਹਾ ਲਓ ਬਾਈ ਬਣੀ। ਨਾ ਮੰਨਦੇ ਹੀ ਨਹੀਂ।
ਆ ਗਿਆ ਮੈਂ ਆਹ ਤਾਂ ਰਾਮ ਹੁਣੀ ਮੈਂ ਰੁੱਸ ਕੇ ਭੱਜ ਗਏ।